लोगों सेहतमंद बनाने लिए भगवंत सिंह मान की अगुवाई वाली पंजाब सरकार वालों क्रांतिकारी कदम चुकया गया जो सीएम की योगशाला दी शुरुआत कीती गई जो हम लोग लहर बन गई है पंजाब भर च तक तीन हजार तो वो योगा क्लासा चलाई जा रही जिसका एक लाख तुवाद वो फायदा ले रहे हैं ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਖੇਤਰ ਚ ਇਸ ਕ੍ਰਾਂਤੀ ਦਾ ਮਕਸਦ ਸੂਬੇ ਦੇ ਲੋਕਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ ਤੇ ਤੰਦਰੁਸਤ ਬਣਾਣਾ ਹੈ। ਯੋਗਾ ਦਾ ਮਤਲਬ ਇਹ ਹੈ ਕਿ ਜੇ ਸਵੇਰੇ ਸਵੇਰੇ ਅੱਧਾ ਪੌਣਾ ਘੰਟਾ-ਘੰਟਾ ਯੋਗਾ ਲਾ ਕੇ ਫਰੈਸ਼ ਮੂਡ ਦੇ ਵਿੱਚ ਜਾਓਗੇ ਆਪਣੇ ਆਫਿਸ 'ਚ ਤੁਹਾਡੀ ਕੰਮ ਕਰਨ ਦੀ ਜਿਹੜੀ ਉਹ ਹੈ ਪੋਟੈਂਸ਼ੀਅਲ ਹੈ ਉਹ ਵਧੂਗੀ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂ ਹੀ ਉਹ ਪੰਜਾਬ ਜਿਹੜਾ ਹੈ ਉਹ ਰੰਗਲਾ ਬਣ ਸਕਦਾ ਹੈ। ਯੋਗਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਹੋ ਰਿਹਾ ਹੈਗਾ ਔਰ ਉਹ ਇੱਕ ਆਪਣਾ ਇੱਥੇ ਆ ਕੇ ਲੇਜਰ ਟਾਈਮ ਮਹਿਸੂਸ ਕਰਦੇ ਹਨ ਔਰ ਨਾਲ ਨਾਲ ਆਪਣੀ ਬਿਮਾਰੀ ਤੋਂ ਵੀ ਰਾਹਤ ਪਾਉਂਦੇ ਹਨ ਹਰੇਕ ਬੰਦਾ ਕਿਸੇ ਨਾ ਕਿਸੇ ਬਿਮਾਰੀ ਦੇ ਥਰੂ ਕਿਰਿਆ ਹੁੰਦਾ ਇਹ ਯੋਗ ਰਾਹੀ ਜਿਹੜੇ ਬਹੁਤ ਸਾਰੇ ਬੰਦੇ ਜਿਹੜੇ ਸਾਡੇ ਬਹੁਤ ਸਾਰੇ ਪਾਰਟਿਸਪੈਂਟਸ ਜਿਹੜੇ ਠੀਕ ਹੋਏ ਆ ਲਗਭਗ ਮੇਰੀਆਂ ਹੁਣ 6 ਮੋਸਟਲੀ ਕਲਾਸਾਂ ਚੱਲ ਰਹੀਆਂ ਜਿਓ ਵੀ ਮੈਂਬਰਾਂ ਦੇ ਵਿੱਚ ਜਿਓ ਡਿਜ਼ੀਜ਼ਾਂ ਰੱਖੀਆਂ ਸੀਆਂ ਜਿਵੇਂ ਕਿਸੇ ਨੂੰ ਸਰਵਾਈਕਲ ਸੀ ਬੈਕ ਪੇਨ ਸੀ ਉਹ ਹੌਲੀ ਹੌਲੀ ਉਹਨਾਂ ਦੀ ਰਿਕਵਰ ਹੋ ਰਹੀ ਹੈ